ਭਾਈ ਜੀ, ਤੰਗ ਕਰਦੇ ਇਹਨਾਂ ਨੂੰ, ਫਾਈਲਾਂ ਫੂਲਾਂ ਨਹੀਂ ਦਿੰਦੇ ਇਹਨਾਂ ਦੀਆਂ।
ਕਿਹਨਾਂ ਦੀਆਂ? ਤੇ ਦੱਸ ਦੇ।
ਪਹਿਲਾਂ ਪੈਸੇ ਕੱਢੋ ਜਿਹੜੇ ਨਹੀਂ ਦਿੰਦੇ। ਛੇਤੀ ਕੱਢ ਦੋ ਵਾਪਸ। ਹਾਂ, ਜਿਹੜੇ ਕੱਢੇ ਲਾ ਵਾਪਸ ਦੇ ਉਹਦਾ ਪੈਸੇ ਵਾਪਸ। ਨੰਬਰ ਹੈਗੇ ਸਾਡੇ ਕੋਲ ਸਾਰੇ ਪੈਸਿਆਂ ਦੇ। ਕਿੱਥੇ ਪਾਏ ਪੈਸੇ? ਹੈਂ?
ਦੱਸੋ, ਤੁਹਾਡੇ ਨੰਬਰ ਦੱਸ ਦਿਓ। ਇਹ ਤਾਂ ਮੇਰੇ ਆਪਣੇ ਪੈਸੇ ਭਾਈ, ਘਰੋਂ ਲੈ ਕੇ ਆਏ।
ਆਹ।
ਇਹ ਨੋਟ ਕਰੋ। PMN।
ਇਹ ਹੈ?
PMN।
ਹਾਂ।
ਦੇਖੋ ਸਹੀ ਹੈ।
ਹਾਂ, ਹਾਂ।
PMN।
ਹਾਂ।
87100।
49 28।
ਇਹੀ ਹੈ ਸਰ।
ਇਹੀ ਹੈ ਨਾ?
ਇਹੀ ਹੈ।
ਯਾਰ, ਸ਼ਰਮ ਆਉਣੀ ਚਾਹੀਦੀ ਤੈਨੂੰ। ਕਿਉਂ ਦਾੜ੍ਹੀ ਪੱਟ ਰਿਹਾ ਤੂੰ? ਮਜ਼ਾਕ ਉਡਾਤਾ ਤੈਂ, ਹੈਂ? ਕੱਲ੍ਹ ਵੀ ਤਾਂ ਪੈਸੇ ਲਏ 500 ਬੰਦਿਆਂ ਦੇ ਇਹਨਾਂ ਦੇ। ਪਹਿਲਾਂ ਲੈ ਗਏ ਜਿੱਦਣ ਕਾਗਜ਼ ਹੈ, ਤੁਸੀਂ ਕਾਗਜ਼ ਦੇ ਪੈਸੇ ਲੈ ਰਹੇ ਹੈ, ਫਾਈਲਾਂ ਲੁਕੋ ਰਿਹਾ ਤੂੰ।
ਨਹੀਂ, ਫਾਈਲ ਕੋਈ ਨਹੀਂ ਲੁਕੋਈ।
ਪਹਿਲਾਂ ਉਸ ਦਿਨ ਨਹੀਂ, ਉਸ ਦਿਨ ਵੀ ਤੈਨੂੰ ਨਹੀਂ, ਪਹਿਲੇ ਵੀ ਤੈਨੂੰ ਤੁਸੀਂ ਪੈਸੇ ਲਏ ਨਾ ਬੰਦਿਆਂ ਤੋਂ।
ਭਾਜੀ, ਇਹਨਾਂ ਨੇ ਆਪਣੇ ਆਪ ਕਿਸੇ ਲਿਆ ਕੇ ਦਿੱਤਾ।
ਤੁਸੀਂ ਕਾਗਜ਼ ਨਹੀਂ ਦੇ ਰਹੇ, ਕਹਿੰਦੇ ਕਾਗਜ਼ ਗੁੰਮ ਹੋ ਗਏ, ਸਾਡੀਆਂ ਫਾਈਲਾਂ ਗੁੰਮ ਹੋ ਗਈਆਂ। ਅੱਜ ਫੇਰ ਤਾਂ ਪੈਸੇ
ਨਹੀਂ ਭਾਜੀ, ਮੇਰੀ ਗੱਲ ਸੁਣੋ, ਫਾਈਲਾਂ ਮੇਰੇ ਕੋਲ ਕੋਈ ਗੁੰਮ ਨਹੀਂ ਹੋਈਆਂ, ਫਾਈਲਾਂ ਕਿਸੇ ਹੋਰ ਤੋਂ ਹੋਈਆਂ। ਇਹਨਾਂ ਨੇ ਤਾਂ ਭਾਜੀ ਨੇ ਰਿਕੁਐਸਟ ਕੀਤੀ ਸੀ ਮੈਨੂੰ ਥਾਣੇ
ਨਹੀਂ, ਕੈਸ਼ ਤੋਂ ਪੈਸੇ ਕਿਉਂ ਲੈ ਰਿਹਾ? ਕਿਉਂ ਲੈ ਰਿਹਾ ਪੈਸੇ? ਇਹ ਮੇਰੇ ਕੋਲੇ ਆਏ ਤੇ ਸਵੇਰਾ ਮੈਂ ਇਹਨੂੰ ਕਹਿੰਦਾ ਪੈਸੇ ਦਿਓ, ਨੰਬਰ ਨੋਟ ਕਰਕੇ ਆਇਆ ਤਾਂ ਮੈਂ ਉਸ ਟਾਈਮ।
ਸੌਰੀ ਭਾਜੀ।
ਕਿਆ ਨਾਮ ਹੈ ਤੇਰਾ? ਕਿੱਥੇ ਮੈਡਮ?
ਆ ਗਈ, ਆ ਗਈ।
ਯਾਰ, ਇਹ ਪਤਾ ਨਹੀਂ,
ਆ ਗਏ ਸਰ, ਆ ਗਏ।
ਲੜਾਈ ਹੋ ਗਈ ਸੀ, ਪਰਚੇ ਕੱਟ ਹੋਏ ਸੀ।
ਆ ਗਏ ਸਰ।
ਪੈਸੇ ਪਹਿਲਾਂ 500 ਰੁਪਏ ਲਏ 15 ਦਿਨ ਪਹਿਲਾਂ ਇਹਨਾਂ ਫਾਈਲਾਂ ਕੱਢਣ ਦੇ, ਕਾਗਜ਼ ਕੱਢਣ ਦੇ। ਇਹ ਫੇਰ ਪਰਸੋਂ ਦੇ ਪੈਸੇ ਮੰਗਦੇ, ਕੱਲ੍ਹ ਬੰਦੇ ਸੈਟਿੰਗ ਕਰ ਗਏ।
ਇਹਨਾਂ ਕੋਲ ਹੈ ਜੀ, ਇਹ ਮੇਰੇ ਉਹਦੇ ਕੋਲ ਫਾਈਲਾਂ ਮਿਲੀਆਂ ਨਹੀਂ।
ਇੱਕ ਮਿੰਟ।
ਫਾਈਲਾਂ ਤਰਲੋਚਨ ਕੋਲ ਕੰਮ ਹੈ,
ਪਹਿਲਾਂ ਮੇਰੀ ਬੰਦ ਕਰ ਦੋ। ਮੈਡਮ ਜੀ, ਇੱਕ ਮਿੰਟ। ਇਸ ਬੰਦੇ ਨੇ 15 ਦਿਨ ਪਹਿਲਾਂ ਪੈਸੇ ਲਏ, 500 ਰੁਪਇਆ, ਇਹਨਾਂ ਨੂੰ ਕਾਗਜ਼ ਦੇ ਦਿੱਤੇ ਕੱਢ ਕੇ। ਠੀਕ ਹੈ ਜੀ, ਆਹ ਕੱਢ ਕੇ ਦੇ ਦਿੱਤੇ। ਹੁਣ ਇਹਨਾਂ ਨੇ ਕਾਗਜ਼ ਹੋਰ ਲੈਣੇ ਸੀ, ਇਹ ਕਹਿੰਦਾ ਵੀ ਇੱਥੋਂ ਨਹੀਂ ਮਿਲਦੇ, ਕੋਈ ਵੀ ਕਾਗਜ਼ ਕਢਾ ਨਹੀਂ ਸਕਦਾ, ਜੱਜ ਨੂੰ ਵੀ ਤਾਂ ਦੇਣੇ ਹੀ ਕਾਗਜ਼ ਮਿਲਣੇ। ਇਹਨਾਂ ਦੀ ਪੈਸਿਆਂ ਦੀ ਸੈਟਿੰਗ ਹੋ ਗਈ। ਇਹ ਬੰਦੇ ਮੈਨੂੰ ਕੱਲ੍ਹ ਫੋਨ ਕਰਿਆ, ਕਹਿੰਦੇ ਸੰਦੋਆ ਸਾਹਿਬ, ਆਹ ਗੱਲ ਹੈ, ਅਸੀਂ ਹਸਪੀਟਲ 'ਚ ਕੋਈ ਵੀ ਕਾਗਜ਼ ਲੈਣਾ ਹੁੰਦਾ, ਸਾਨੂੰ ਪੈਸੇ ਦੇਣੇ ਪੈਂਦੇ ਆ। ਮੈਂ ਕਿਹਾ ਦੱਸੋ, ਮੈਂ ਕਿਹਾ ਤੂੰ ਮੇਰੇ ਕੋਲ ਸਵੇਰੇ ਘਰੇ ਆ ਜਾਓ, ਸਵੇਰੇ ਘਰੇ ਆ ਜਾਓ। ਸਵੇਰੇ ਘਰੇ ਆ ਗਏ ਇਹ। ਮੈਂ ਇਹਨਾਂ ਨੂੰ ਕਿਹਾ, ਇਹਨਾਂ ਕੋਲ ਕਿੰਨੇ ਪੈਸੇ? ਕਹਿੰਦੇ 500 ਜਾਂ 1000 ਰੁਪਏ ਲੈਣਾ ਸੀ। ਨੰਬਰ ਨੋਟ ਕਰ ਲਏ ਸਾਰੇ ਇਹਨਾਂ ਦੇ, ਔਰ ਇਹਦੀ ਪਰਸ ਵਿੱਚੋਂ ਪੈਸੇ ਕਢਾਏ ਇਸ ਬੰਦੇ ਵਿੱਚੋਂ। ਤੁਸੀਂ ਐਦਾਂ ਦੇ ਲੋਕਾਂ ਨੂੰ ਇੱਥੇ ਬੁਲਾਉਣਾ ਚਾਹੁੰਦੇ ਆ? ਕਰੋ ਫਰਕ ਇਹਨਾਂ ਲੋਕਾਂ ਨੂੰ।
ਚਲੋ ਕਮਰੇ ਚ ਆ ਜਾਓ। ਇੱਕ ਮਿੰਟ ਸੁਣੋ ਜੀ ਇੱਧਰ।
ਮੈਡਮ ਜੀ, ਮੈਡਮ, ਇਹ ਬਦਤਮੀਜ਼ੀ ਕਰਦੇ ਆ ਇੱਕਣਾ ਹੀ ਮੇਰੇ। ਇਹ ਬਦਤਮੀਜ਼ੀ ਕਰਦੇ ਆ। ਅਸੀਂ ਇੱਥੇ ਘੰਟਾ ਘੰਟਾ ਬੈਠਦੇ ਆ, ਤਦ ਵੀ ਲੇਡੀ
ਆ ਸੁਣੋ ਜੀ ਸ਼ਿਕਾਇਤ ਅੰਦਰ ਸ਼ਿਕਾਇਤ।
ਮੈਡਮ ਜੀ, ਇੱਕ ਮਿੰਟ ਰੁਕੋ। ਹਰ ਲੋਕਾਂ ਦੀ ਸਮੱਸਿਆ ਹੈ, ਹਰ ਲੋਕਾਂ ਦੀ।
ਬਦਤਮੀਜ਼ੀ ਨਾਲ ਬੋਲਦਾ
ਮੈਡਮ, ਇਹਨੇ ਮੇਰਾ ਬ੍ਰਦਰ ਸੀਗਾ।
ਇਹ ਹਾਲਾਤ ਹੋ ਗਏ ਆ।
ਲਿਖ ਕੇ ਦੇ ਦਿਓ ਸਾਰੀ ਸ਼ਿਕਾਇਤ। ਮੈਡਮ, ਉਹਨੇ ਮੇਰੇ ਬ੍ਰਦਰ ਦੀ ਮਿਸਿਜ ਵੀ ਨਹੀਂ ਸੀਗੀ ਔਰ ਇਹਨਾਂ ਨੇ ਮੈਨੂੰ ਇੱਥੇ ਅੱਧਾ ਘੰਟਾ ਬਿਠਾ ਕੇ ਰੱਖਿਆ।
ਠੀਕ ਹੈ, ਆਓ ਚਲੋ ਉੱਧਰ ਚਲੋ, ਚਲੋ ਮੇਰੇ ਕਮਰੇ ਚਲੋ।
ਬਦਤਮੀਜ਼ੀ ਨਾਲ ਗੱਲ ਕਰਦਾ ਸੀਗਾ।
ਮੈਡਮ ਜੀ, ਰਹਿਣਾ ਨਹੀਂ ਚਾਹੀਦਾ ਇਦਾਂ ਦੇ ਲੋਕ ਇੱਥੇ।
ਲਿਖ ਕੇ ਮੈਡਮ, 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 ਰਿਟਰਨ ਲਿਖ ਕੇ ਦੇ ਦਿਓ ਸਾਰਾ।
ਉਹ ਸਾਡੇ ਕਮੇਟੀ ਮੈਂਬਰ ਵੀ ਹੈ।